ਮੇਰਾ ਕਾਕਾ 13 ਸਾਲ ਦਾ ਕਸ਼ਮੀਰ ਸਿੰਘ, ਉਹਨੇ ਉੱਥੋਂ ਬੰਬ ਬਣ ਕੇ ਛਾਲ ਮਾਰੀ ਸੀ ਉਹਨਾਂ ਦੇ ਵਿੱਚ। ਘੱਟ ਤੋਂ ਘੱਟ 5-7 ਹਜ਼ਾਰ ਬੰਦਾ ਨਾਲ ਲੈ ਕੇ ਗਿਆ ਸੀ। ਜਿਹੜਾ ਦੂਜਾ ਕਾਕਾ ਉਹ ਪੂਰੇ 'ਚ ਸ਼ਹੀਦ ਹੋਇਆ।
ਤੇ ਜਿਹੜੇ ਤੁਹਾਡੇ ਦੋ ਬੇਟੇ ਬਾਅਦ ਚੋਂ ਸ਼ਹੀਦ ਹੋਏ ਉਹ?
ਮੈਂ ਮੁਲਾਕਾਤ ਨਹੀਂ, ਮੈਨੂੰ ਪਤਾ ਲੱਗਾ ਸੀ ਮੇਰੀ ਮਾਂ, ਸਾਡੀ ਮਾਂ ਮਾਰੀ ਗਈ ਹੈ। ਉਹ ਫਿਰ ਦੋਵੇਂ ਭਰਾ ਸਿੰਘਾਂ ਨਾਲ ਰਲ ਗਏ। ਵੱਡਾ ਸ਼ਹੀਦ ਹੋ ਗਿਆ, ਨਿੱਕਾ ਮਤਲਬ ਕੋਈ ਚੀਜ਼ ਲੈ ਕੇ ਆਉਂਦਾ ਫੜਿਆ ਗਿਆ।
ਹਾਂਜੀ। ਹਾਂਜੀ।
ਐਸਾ ਦੋਵੇਂ ਨਾਲ ਉਹ ਪੁਲਿਸ ਨੇ ਮਾਰ ਦਿੱਤਾ ਫੜ ਕੇ।
ਹਾਂ। ਤੇ 84 ਤੋਂ ਬਾਅਦ ਤੁਸੀਂ ਕਦੇ ਘਰੇ ਨਹੀਂ ਗਏ ਫਿਰ ਉਹ ਤੋਂ ਬਾਅਦ?
ਨਹੀਂ,
ਤੇ ਤੁਸੀਂ ਕਿੱਥੇ ਰਹਿੰਦੇ ਰਹੇ ਫਿਰ?
ਮੈਂ june 84 ਦਾ ਅਟੈਕ ਹੋਇਆ ਨਾ, ਮੈਂ ਜਦੋਂ ਆਈ ਸੀ ਨਾ ਜੇਲ੍ਹ ਵਿੱਚੋਂ, ਮੈਂ ਜੇਲ੍ਹ ਚੋਂ ਪੁੱਤ ਘਰ ਨਹੀਂ ਗਈ, ਕਿ ਮੇਰਾ ਘਰ ਹੈ ਨਹੀਂ।
ਤੁਸੀਂ ਮਾਤਾ ਜੀ ਉਦੋਂ ਕਿੱਥੇ ਸੀਗੇ ਜਦ ਇਹ ਸਾਰੇ ਤੁਸੀਂ ਕੋਈ ਸੇਵਾ ਕਰਦੇ ਸੀ ਉਸ ਟਾਈਮ ਤੁਸੀਂ?
ਮੈਂ ਸੀ ਪੁੱਤ ਸਾਡੇ ਤੇ ਘਰ ਸੀ, ਉਹ ਹੁਣ ਮੈਂ ਕਮੇਟੀ ਨੂੰ ਦੇ ਛੱਡਿਆ, ਸਰਾਂ ਬਣਵਾ ਲਈਏ।
ਹਾਂਜੀ। ਠੀਕ ਹੈ। ਤੁਸੀਂ ਉਹ ਘਰ 'ਚ ਰਹਿੰਦੇ ਸੀ ਉਦੋਂ?
ਉਸ ਘਰ 'ਚ ਰਹਿੰਦੇ ਸੀ ਅਤੇ ਮੈਂ ਸੇਵਾ ਕਰਨ ਆਉਂਦੀ ਸੀ, ਜਾਂ ਬਾਹਲੀ ਮੈਂ ਕਥਾ ਦਾ ਲਾਲਚ ਹੁੰਦਾ ਸੀ।
ਠੀਕ। ਠੀਕ ਹੈ।
ਜਦੋਂ ਸੰਤ ਕਥਾ ਕਰਦੇ ਸੀ ਨਾ, ਕਥਾ ਜ਼ਰੂਰ ਆਉਂਦੀ ਸਾਂ ਅਤੇ ਸੇਵਾ ਮੈਂ ਜ਼ਰੂਰ ਕਰਦੀ। ਸਵੇਰੇ ਵੀ ਸੇਵਾ ਕਰਦੇ 10 ਵਜੇ ਤੱਕ ਅਤੇ ਸ਼ਾਮ ਨੂੰ ਮੈਂ 3 ਵਜੇ ਆ ਜਾਣਾ ਅਤੇ ਮੈਂ ਰਾਤ ਨੂੰ 10-11 ਵਜੇ ਜਾਂਦੀ ਸਾਂ ਸੇਵਾ ਕਰਕੇ।
ਹਾਂਜੀ। ਤੁਸੀਂ ਫਿਰ ਉਦੋਂ ਕਿੱਥੇ ਦੇ ਰਹਿਣ ਵਾਲੇ ਹੋ, ਪਿੰਡ ਕਿਹੜਾ ਤੁਹਾਡਾ?
ਸਾਡਾ ਪਿੰਡ ਸੋਢੀ ਵਾਲਾ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਹੈ।
ਤੇ ਫਿਰ ਤੁਸੀਂ ਇੱਥੇ ਅੰਮ੍ਰਿਤਸਰ ਸਾਹਿਬ ਕਦੋਂ ਆਏ?
ਅਸੀਂ ਉਹ 93 80 ਤੋਂ ਪਹਿਲਾਂ, ਮੈਂ ਇੱਕ ਸਾਲ ਪਹਿਲਾਂ, ਅਟੈਕ ਹੋਣ ਤੋਂ ਪਹਿਲਾਂ, ਹਾਂ 83 'ਚ ਆਈ।
83 ਦੇ ਵਿੱਚ। ਠੀਕ ਹੈ। ਤੁਸੀਂ ਫਿਰ ਇੱਥੇ ਸੇਵਾ ਦੇ ਤੌਰ 'ਤੇ ਹੀ ਆਏ ਸੀ ਸਾਰਾ?
ਫਿਰ ਬੱਚੇ ਵੀ ਇੱਥੇ ਸੀ ਮੇਰੇ, ਪਰਿਵਾਰ ਮੇਰਾ ਇੱਥੇ ਸੀ, ਫਿਰ ਪਰਿਵਾਰ ਕੋਲ ਆਉਣਾ ਹੀ ਸੀ।
ਠੀਕ ਹੈ। ਠੀਕ ਹੈ। ਤੇ ਤੁਹਾਡੇ ਪਤੀ ਕਿਵੇਂ ਆਏ ਸੀਗੇ ਉਰੇ? ਉਹ ਸੇਵਾ ਕਰਨ ਆਏ ਸੀ ਜਾਂ ਉਹਨਾਂ ਨੂੰ ਕੁਝ ਪਤਾ ਸੀ ਇਸ ਬਾਰੇ?
ਨਹੀਂ ਨਹੀਂ, ਉਹ ਸੰਤਾਂ ਨਾਲ ਹੀ ਆਇਆ ਸੀ, ਉਹ ਸੰਤਾਂ ਦੇ ਬਾਡੀਗਾਰਡ ਸਨ।
ਠੀਕ ਹੈ।
ਮੇਰਾ ਦਿਓਰ ਵੀ ਸੰਤਾਂ ਦਾ ਬਾਡੀਗਾਰਡ ਸੀ।
ਤੁਹਾਡੇ ਸੰਤਾਂ ਨਾਲ ਵੈਸੇ ਬਚਨ ਵਿਲਾਸ ਹੁੰਦੇ ਸੀ ਕਦੇ?
ਬੜੀ ਵਾਰ ਹੁੰਦੇ,
ਕੁਛ ਯਾਦ ਹੋਵੇ ਸੰਤਾਂ ਨੇ ਕੋਈ ਖਾਸ ਬਚਨ ਕੀਤਾ ਹੋਵੇ?
ਬਸ ਸਾਡੇ ਇਹੀ ਵਚਨ ਹੁੰਦੇ ਸੀ ਪੁੱਤਰ ਸੰਤਾਂ ਦੇ ਨਾਲ। ਖਾਸ ਵਚਨ ਅਸੀਂ ਇਹੀ ਕਰਦੇ ਹੁੰਦੇ ਸੀ ਵੀ ਬਾਬਾ ਜੀ ਦੁਨੀਆ 'ਤੇ ਠੰਡ ਰਹਿਣੀ ਚਾਹੀਦੀ ਹੈ।
ਹੂੰ।
ਤੁਸੀਂ ਕਥਾ ਕਰਦੇ ਹੋ ਨਾ, ਤੁਸੀਂ ਪਿੰਡ ਪਿੰਡ ਕਥਾ ਦੇ ਬੰਦੇ ਕੱਢੋ, ਦੁਨੀਆ ਨੂੰ ਸੁਰਤੀ ਆਵੇ। ਦੁਨੀਆ ਡੁੱਬ ਚੱਲੀ ਹੈ, ਪਾਣੀ ਤੋਂ ਬਿਨਾਂ ਦੁਨੀਆ ਮਰ ਚੱਲੀ ਹੈ। ਸਾਡੀ ਬਾਲੀ ਇਹ ਗੱਲ ਸੀ। ਪਰ ਜਾਂ ਅਸੀਂ ਜ਼ਿਆਦਾ ਕਥਾ ਸੁਣਦੇ ਸੀ, ਕਦੇ ਇੱਕਦਮ ਹੀ ਬਚਨ ਕਰਦੇ ਜਦੋਂ ਔਖੀ ਲੱਗਣੀ। ਇੱਕ ਦਿਨ ਪਤਾ ਨਹੀਂ ਫੁੱਲ ਕੇ ਕੀਤੇ ਨੇ,
ਹੂੰ।
2 ਜੂਨ ਨੂੰ।
ਠੀਕ ਹੈ।
2 ਜੂਨ ਬਚਨ ਕੀਤੇ ਨੇ, ਮੈਂ ਨਾ ਆਹੀ ਵੇਲਾ ਹੋਏਗਾ, ਮੈਂ ਬੈਠੀ ਹਾਂ ਤੇ ਮੈਨੂੰ ਇੰਝ ਲੱਗਦਾ ਜਿਵੇਂ ਬਕਰਮਾਂ ਦੇ ਵਿੱਚ ਨਾ ਬੱਚੇ ਬੜਾ ਰੋਂਦੇ ਨੇ
ਹੂੰ।
ਤੇ ਹਾਲ ਹੁੰਦੀ ਤੇ ਬਕਰਮਾਂ ਲਹੂ ਨਾਲ ਭਰੀਆਂ ਪਈਆਂ ਨੇ।
ਠੀਕ ਹੈ।
2 ਜੂਨ ਦੀ ਇੱਕ ਪਹਿਲੀ ਜੂਨ ਦੀ ਗੱਲ ਇੱਥੇ
ਹੂੰ।
ਮੈंने ਕੋਲ ਕੰਬ ਗਈ ਕਿ ਮਹਾਰਾਜ ਤੇਰੇ ਘਰ ਇਸ ਤਰ੍ਹਾਂ ਹੋਏਗਾ। ਗੋਲੀ ਤੇ ਚੱਲਦੀ ਚੱਲਦੀ ਸੀ। ਮੈਂ ਨਾ ਸੰਤਾਂ ਕੋਲ ਚਲੀ ਗਈ। ਸੰਤ ਲੰਗਰ ਦੀ ਛੱਤ 'ਤੇ ਬੈਠੇ ਨੇ ਉਸ ਘੜੀ। ਤੇ ਮੈਂ ਨਹੀਂ ਆ ਵੀ ਮੈਂ ਦੱਸ ਰਹੀ ਬਾਬਾ ਜੀ, ਜਾਂ ਜੂਨ ਚੜ੍ਹਨ ਤੋਂ ਪਹਿਲਾਂ ਦੀ ਗੱਲ ਹੈ ਜਾਂ ਜੂਨ ਚੜ੍ਹਦੇ ਦੀ ਗੱਲ, ਇਸ ਕਿਸਮ ਦਾ ਦਿਮਾਗ 'ਚੋਂ ਗੱਲ ਨਿਕਲੀ।
ਹੂੰ।
ਮੈਂ ਬਾਬਾ ਜੀ ਫਤਿਹ ਬੁਲਾਈ, ਬਾਬਾ ਜੀ ਮੇਰੀ ਅੱਖਾਂ ਅੱਗੇ ਨਾ ਬਕਰਮਾਂ 'ਚ ਲਹੂ ਲਹੂ ਦਿਸਦੀ ਹੈ।
ਹੂੰ।
ਕਹਿੰਦੇ ਤੂੰ ਡਰਦੀ ਗੁੱਡਿਆ?
ਹੂੰ।
ਮੈਂ ਬਾਬਾ ਜੀ ਡਰਦੀ ਨਹੀਂ ਮੈਂ, ਪਰ ਜੇ ਲਹੂ ਦਿਸਦੀ ਨਾ, ਮੈਨੂੰ ਇੰਝ ਲੱਗਦਾ ਜਿਵੇਂ ਬਕਰਮਾਂ ਸਾਰੀਆਂ ਲਹੂ ਦੀਆਂ ਭਰੀਆਂ ਪਈਆਂ ਨੇ।
ਹੂੰ।
ਬਾਬੇ ਨੇ ਚੁੱਪ ਕਰ ਗਏ। ਫਿਰ ਬਚਨ ਕੀਤਾ, ਬਾਬਾ ਜੀ ਮੈਨੂੰ ਇੰਝ ਆਵਾਜ਼ ਆਉਂਦੀ ਮੇਰੇ ਕੰਨਾਂ ਦੇ ਵਿੱਚ ਜਿਵੇਂ ਨਿੱਕੇ ਨਿੱਕੇ ਬੱਚੇ ਰੋਂਦੇ ਨੇ ਬਕਰਮਾਂ 'ਚ।
ਹਾਂਜੀ।
ਬਾਬਾ ਜੀ ਕਹਿੰਦੇ ਬੇਟਾ ਡਰੀਦਾ ਨਹੀਂ, ਕੁਛ ਨਹੀਂ ਹੁੰਦਾ।
ਹੂੰ।
ਕਹਿੰਦਾ ਤੇਰਾ ਜੀ ਕਰਦਾ ਬੱਚੇ ਤੇ ਫਿਰ ਪਿੰਡ ਚਲੀ ਜਾ।
ਹਾਂਜੀ।
ਮੈਂ ਬਾਬਾ ਪਿੰਡ ਦੀ ਗੱਲ ਨਹੀਂ, ਮੇਰੀਆਂ ਅੱਖਾਂ 'ਤੇ ਕਿਉਂ ਇਸ ਤਰ੍ਹਾਂ ਹੋ ਰਿਹਾ?
ਹੂੰ। ਹੂੰ।
ਸਾਡਾ ਸਿੰਘ ਝਿੜਕੇ ਪਿਆ ਹੈ ਮੈਨੂੰ।
ਹਾਂਜੀ।
ਕਹਿੰਦਾ ਕੋਈ ਨਾ ਕੋਈ ਨਵੀਂ ਗੱਲ ਕਰ ਦਿੰਦੀ ਹੈ।
ਹੂੰ।
ਤੇ ਬਾਬਾ ਜੀ ਕਹਿੰਦੇ ਕਿਉਂ ਬੋਲਦਾ ਤੂੰ?
ਹਾਂ ਹਾਂ।
ਕਹਿੰਦਾ ਬਾਬਾ ਜੀ ਇਹ ਨਵੀਂ ਗੱਲ ਕੋਈ ਦੱਸਦੀ ਹੁੰਦੀ ਹੈ।
ਹੂੰ। ਹੂੰ।
ਕਹਿੰਦਾ ਵੀ ਹੁਣ ਦੱਸਿਆ ਕੋਈ ਤੈਨੂੰ ਦੱਸਦਾ
ਹੂੰ।
ਕੋਈ ਗੱਲ ਪੁੱਤ ਤੇ ਬੜੀ ਹਨੇਰੀ ਆਉਣੀ ਹੈ।
ਹਾਂਜੀ।
ਨਹੀਂ ਬਾਬਾ ਜੀ ਨੇ ਗੱਲ ਕੀਤੀ, ਬੜੀ ਹਨੇਰੀ ਆਉਣੀ ਹੈ। ਤੇ ਬਾਬਾ ਜੀ ਤੁਸੀਂ ਇੱਥੇ ਸਿੰਘਾਂ ਦਾ ਕੀ ਹਾਲ ਬਣੇਗਾ?
ਹੂੰ।
ਆਂਦਾ ਜੋ ਗੁਰੂ ਰਾਮਦਾਸ ਨੂੰ ਪਾਵੇਗਾ। ਇੰਨੀ ਕੁ ਮੈਂ ਸਾਡਾ ਸਿੰਘ ਮਤਲਬ ਕੌਰ ਨਾ ਬੋਲਿਆ, ਮੈਂ ਉੱਠ ਕੇ ਆ ਗਈ। ਇਹ ਸਾਡੇ ਚੇਕਲੇ ਬਚਨ ਹੋਏ ਨੇ। ਜਿੱਦਣ 4 ਤਰੀਕ ਨੂੰ ਮਿਲਦੇ ਹਾਂ, ਉੱਦਣ ਬਚਨ ਕੋਈ ਨਹੀਂ ਹੋਏ।
ਠੀਕ ਹੈ।
ਦਰਸ਼ਨ ਕੀਤੇ ਨੇ, ਦਰਸ਼ਨ ਕਰਕੇ ਤੇ ਬਾਹਰ ਆ ਗਿਆ। ਗੋਲੀ ਚੱਲਦੀ ਸੀ, ਗੁਰੂ ਸਾਹਿਬ ਨੂੰ ਉੱਤੇ ਲਿਜਾਣਾ ਸੀ, ਇੱਧਰ akal takht ਆ ਨਹੀਂ ਸੀ ਸਕਦਾ, ਤੇ ਉੱਤੇ ਲੈ ਗਏ ਹਰ ਕੀ ਪੌੜੀ 'ਤੇ, ਉੱਥੇ ਫਿਰ ਨਾਲ ਹੀ ਅਸੀਂ ਉੱਤੇ ਰਹਿ ਗਏ।
ਠੀਕ।
ਫਿਰ ਉਤਰਨ ਦਾ ਟਾਈਮ ਹੀ ਨਹੀਂ ਲੱਗਿਆ। ਜਿਹੜੇ ਪਹਿਲਾਂ ਭਜਨ ਕਰਦੇ ਕਿਸੇ ਵੇਲੇ ਜਾਣਾ, ਕਥਾ ਸੁਣਨੀ, ਬਾਬਾ ਜੀ ਦੀਆਂ ਗੱਲਾਂ ਸੁਣਨੀਆਂ, ਜ਼ਿਆਦਾ ਅਸੀਂ ਗੱਲਾਂ ਸੁਣ ਕੀ ਸਪੀਚ ਦੇ ਰਹੇ ਨੇ, ਉਹ ਸੁਣਨ ਦਾ ਲਾਲਚ ਹੁੰਦਾ ਸੀ।
ਤੇ ਜਾਂਦੇ ਪੁੱਤ ਰੋਜ਼ ਸਾਂ, ਇਹ ਨਹੀਂ ਵੀ ਇੱਕ ਦਿਨ ਜਾਂਦੇ ਰੋਜ਼ ਸਾਂ, ਜਿਉਂ ਆਈ ਸਾਂ ਮੈਂ ਰੋਜ਼ ਜਾਂਦੀ ਸਾਂ।
ਮਾਤਾ ਜੀ, ਤੁਹਾਡੇ ਇੱਕ ਬੇਟੇ ਨੇ ਵੀ ਟੈਂਕ ਦੇ ਉੱਤੇ ਛਾਲ ਮਾਰੀ ਸੀ?
ਮੇਰੇ ਬੇਟੇ ਨੇ ਪਿੱਛੇ ਜਿੱਥੇ ਆਪਣਾ ਨਵਾਂ ਲੰਗਰ ਬਣਿਆ ਨਾ, ਇੱਥੇ ਗਲਿਆਰਾ ਸੀ, ਨਾਲ ਸੀ ਆਪਣਾ ਅਖਾੜਾ ਸ੍ਰੀ ਚੰਦ ਦਾ।
ਹਾਂਜੀ। ਠੀਕ ਹੈ। ਹਾਂਜੀ ਹਾਂ।
ਇੱਥੇ ਬੜਾ ਖੁੱਲ੍ਹਾ ਥਾਂ ਸੀ, ਕੋਈ ਚੀਜ਼ ਨਹੀਂ ਸੀ।
ਠੀਕ ਹੈ।
ਉੱਥੇ CR ਤੇ BS ਖੜ੍ਹੀ ਸੀ।
ਠੀਕ ਹੈ।
ਉਹ ਜਿਹੜਾ ਰਾਮਗੜੀਆ ਬੁੰਗਾ ਹੈ ਨਾ, ਉੱਥੇ ਬੈਠੇ ਸਨ।
ਹਾਂਜੀ।
ਮੇਰਾ ਕਾਕਾ 13 ਸਾਲ ਦਾ ਕਸ਼ਮੀਰ ਸਿੰਘ, ਉਹਨੇ ਉੱਥੋਂ ਬੰਬ ਬੰਨ੍ਹ ਕੇ ਛਾਲ ਮਾਰੀ ਸੀ ਉਹਨਾਂ ਦੇ ਵਿੱਚ।
ਠੀਕ ਹੈ। ਠੀਕ ਹੈ।
ਘੱਟ ਤੋਂ ਘੱਟ 5-7 ਹਜ਼ਾਰ ਬੰਦਾ ਨਾਲ ਲੈ ਕੇ ਗਿਆ ਸੀ।
ਅੱਛਾ ਜੀ।
ਜਿਹੜਾ ਦੂਜਾ ਕਾਕਾ ਉਹ ਪੂਰੇ 'ਚ ਸ਼ਹੀਦ ਹੋਇਆ ਹੈ, ਪੂਰੇ 'ਚ, ਹਾਂ, ਸਿੰਘਾਂ ਦੇ ਨਾਲ।
ਉਹ ਭੋਰੇ 'ਚ, ਅੱਛਾ। ਠੀਕ ਹੈ।
ਉਹਨਾਂ ਦੇ ਪਾਪਾ ਤੇ ਸੰਤਾਂ ਕੋਲ ਸੀ, ਉਹਨਾਂ ਕੋਲ ਸ਼ਹੀਦ ਹੋਏ ਨਾ ਜਾਂ ਉਹ ਕਿਤੇ ਸ਼ਹੀਦ ਹੋਏ ਨੇ, ਇਹ ਨਹੀਂ ਪਤਾ ਉਹਨਾਂ ਦਾ।
ਹਾਂਜੀ। ਅੱਛਾ, ਤੇ ਜਿਹੜੇ ਤੁਹਾਡੇ ਦੋ ਬੇਟੇ ਬਾਅਦ 'ਚੋਂ ਸ਼ਹੀਦ ਹੋਏ ਉਹ?
ਉਹ ਫਿਰ ਜਦੋਂ ਮੈਂ ਆਈ ਹਾਂ, ਮੇਰੇ ਆਉਣ ਤੋਂ ਪਹਿਲਾਂ, ਫਿਰ ਮਗਰੋਂ ਉਹਨਾਂ ਨੇ ਮੈਨੂੰ, ਮੈਂ ਮੁਲਾਕਾਤ ਨਹੀਂ, ਉਹਨਾਂ ਨੂੰ ਪਤਾ ਲੱਗ ਸੀ ਮੇਰੀ ਮਾਂ, ਸਾਡੀ ਮਾਂ ਮਾਰੀ ਗਈ ਹੈ।
ਹੂੰ।
ਮੈਂ ਕਿਸੇ ਨਾਲ ਗੱਲ ਵੀ ਨਹੀਂ ਸੀ ਪੁੱਤ ਕੀਤੀ, ਨਾ ਮੈਂ ਦੱਸਿਆ ਹੀ ਸੀ
ਹੂੰ। ਹੂੰ।
ਵੀ ਮੈਂ ਜੇਲ੍ਹ ਵਿੱਚ ਹਾਂ।
ਹਾਂਜੀ।
ਕਿਸੇ ਮੈਂ ਭੈਣ ਭਰਾ ਅੰਗ ਸੰਗ ਕਿਸੇ ਨਹੀਂ ਸੀ।
ਹੂੰ।
ਉਹਨਾਂ ਦੇ ਦਿਲ 'ਚ ਵੀ ਸਾਡੀ ਮਾਂ ਵੀ ਮਾਰੀ ਗਈ, ਪਿਓ ਵੀ ਮਾਰਿਆ ਗਿਆ ਹੈ, ਹੁਣ ਅਸੀਂ ਜਿਉਣਾ ਨਹੀਂ,
ਹੂੰ। ਹੂੰ।
ਅਸੀਂ ਹੁਣ ਕਰਕੇ ਹੱਥ ਵੇਖਾਂਗੇ। ਜਦੋਂ ਉਹਨਾਂ ਨੂੰ ਪਤਾ ਲੱਗਾ ਤੂੰ ਆਪਣੇ ਫਿਰੋਜ਼ਪੁਰ ਜੇਲ੍ਹ 'ਚ, ਫਿਰ ਵੱਡਾ ਕਾਕਾ ਗਿਆ ਮੇਰਾ ਛੋਟਾ, ਕਹਿਣ ਲੱਗਾ ਮਾਮਾ ਜੀ ਤੁਸੀਂ ਇੱਥੇ ਤੁਸੀਂ ਦੱਸਿਆ ਕਿਉਂ ਨਹੀਂ ਕਿਸੇ ਨੂੰ?
ਹਾਂਜੀ। ਠੀਕ ਹੈ। ਹੂੰ।
ਮੈਂ ਪੁੱਤ ਕਿਸੇ ਨੂੰ ਨਹੀਂ ਦੱਸਣਾ। ਫਿਰ ਮਾਮਾ ਜੀ ਅਸੀਂ ਵੀ ਚਲੇ ਜਾਣਾ ਸਿੰਘਾਂ ਨਾਲ।
ਹੂੰ।
ਮੈਂ ਕਿਹਾ ਲੱਗੇ ਜਾਓ, ਕੋਈ ਗੱਲ ਨਹੀਂ। ਕਹਿੰਦਾ ਵੀ ਸਾਨੂੰ ਦੱਸਦੇ ਕਿਉਂ ਨਹੀਂ ਗੱਲ, ਪਾਪਿਆਂ ਨੂੰ ਕੀ ਹੋਇਆ?
ਹੂੰ।
ਮੈਂ ਕੁਛ ਨਹੀਂ ਹੋਇਆ ਪਾਪਾ, ਜੋ ਮੈਂ ਆਪਣੇ ਪਾਪਾ ਵੇਖੇ ਮੈਂ ਤੁਹਾਨੂੰ ਕੀ ਦੱਸਾਂ।
ਹੂੰ।
ਉਹ ਫਿਰ ਦੋਵੇਂ ਭਰਾ ਸਿੰਘਾਂ ਨਾਲ ਰਲ ਗਏ, ਚਾਚੇ ਵਧਾਵੇ ਨਾਲ। 3-4 ਸਾਲ ਉਹਦੇ ਨਾਲ ਰਹੇ ਨੇ।
ਠੀਕ ਹੈ।
ਉਸ ਤੋਂ ਬਾਅਦ ਵੱਡਾ ਸ਼ਹੀਦ ਹੋ ਗਿਆ, ਨਿੱਕਾ ਮਤਲਬ ਕੋਈ ਚੀਜ਼ ਲੈ ਕੇ ਆਉਂਦਾ ਫੜਿਆ ਗਿਆ, ਐਸੇ ਦੋਵੇਂ ਨਾਲ ਉਹ ਪੁਲਿਸ ਨੇ ਮਾਰ ਦਿੱਤਾ ਫੜ ਕੇ।
ਹਾਂਜੀ। ਹਾਂਜੀ। ਹਾਂ। ਆਪਣੀ ਬੇਟੀ ਬਾਰੇ ਦੱਸਿਓ ਕੁਛ ਵੀ ਉਹ ਕਿਵੇਂ ਸ਼ਹੀਦ ਹੋਏ, ਤੁਹਾਨੂੰ ਕੁਛ ਪਤਾ ਉਹਨਾਂ ਬਾਰੇ? ਬੀਬੀ ਬਕਾਰ ਕੌਰ ਉਹਨਾਂ ਦੇ ਨਾਲ ਰਹਿੰਦੇ ਸੀਗੇ ਉਹ।
ਉਹ ਮੇਰੇ ਘਰ ਉਹਨਾਂ ਮੋਰਚਾ ਇਹਦੇ ਉੱਤੇ ਜਿੱਥੇ ਗੁਰੂ ਹਰਗੋਬਿੰਦ ਛਬੀਲ ਹੈ ਨਾ, ਇਹਦੇ ਉੱਤੇ ਮੋਰਚਾ ਸੀ ਉਹਨਾਂ ਦਾ।
ਹਾਂਜੀ। ਠੀਕ ਹੈ।
ਨਾਲ ਕੌਰ ਦੀਆਂ ਉਹ ਫੈਡਰਲ ਪ੍ਰਧਾਨ ਸੀ, ਦੋ ਬੀਬੀਆਂ ਹੋਰ ਸਨ, ਇੱਕ ਲਾਡੀ ਸੀ, ਇੱਕ ਹੋਰ ਬੀਬੀ ਸੀ।
ਹਾਂਜੀ।
ਇਹਨਾਂ ਦਾ ਤਿੰਨਾਂ ਦਾ ਮੋਰਚਾ ਇੱਥੇ ਸੀ, ਉਹ ਇੱਥੇ ਸ਼ਹੀਦ ਹੋਈਆਂ ਨੇ।
ਠੀਕ।
ਤੇ 84 ਤੋਂ ਬਾਅਦ ਤੁਸੀਂ ਕਦੇ ਘਰੇ ਨਹੀਂ ਗਏ ਫਿਰ ਉਹ ਤੋਂ ਬਾਅਦ?
ਨਹੀਂ।
ਤੇ ਤੁਸੀਂ ਕਿੱਥੇ ਰਹਿੰਦੇ ਰਹੇ ਫਿਰ?
ਮੈਂ ਜਿਉਂ 84 ਦਾ ਅਟੈਕ ਹੋਇਆ ਨਾ,
ਹਾਂਜੀ।
ਮੈਂ ਜਦੋਂ ਆਈ ਸੀ ਨਾ ਜੇਲ੍ਹ ਵਿੱਚੋਂ, ਮੈਂ ਜੇਲ੍ਹ ਚੋਂ ਕਿਤੇ ਘਰ ਨਹੀਂ ਗਈ।
ਹਾਂਜੀ। ਠੀਕ ਹੈ।
ਕਿ ਮੇਰਾ ਘਰ ਹੈ ਨਹੀਂ, ਮੇਰਾ ਘਰ ਸਿਰਫ ਹਰਿਮੰਦਰ ਸਾਹਿਬ ਹੈ।
ਜਿਹੜਾ ਤੁਹਾਡਾ ਇੱਥੇ ਘਰ ਸੀਗਾ, ਤੁਸੀਂ ਇੱਥੇ ਰਹੇ, ਆਏ ਮੁੜ ਕੇ ਉੱਥੇ?
ਨਹੀਂ, ਮੈਂ ਉੱਥੇ ਵੀ ਨਹੀਂ ਆਈ।
ਅੱਛਾ, ਉੱਥੇ ਵੀ ਨਹੀਂ ਗਏ।
ਜਦੋਂ ਮੈਂ ਛੁੱਟ ਕੇ ਵੀ ਉੱਥੇ ਨਹੀਂ ਗਈ, ਮੈਂ ਕਮੇਟੀ ਦਾ ਕਮਰਾ ਲੈ ਕੇ ਰਹੀ ਹਾਂ।
ਠੀਕ ਹੈ।
ਕਿਉਂ ਲੋਕਾਂ ਨੇ ਘਰ ਮੇਰੇ ਦੁਕਾਨਾਂ ਸਨ, ਲੋਕਾਂ ਨੇ ਮੱਲੀਆਂ ਹੋਈਆਂ ਸੀ, 7-8 ਦੁਕਾਨਾਂ ਨੇ, ਸਕੂਲ ਦਾ ਥਾਂ ਹੈ, ਕਿੰਨਾ ਥਾਂ ਪਿੱਛੇ ਸੀ।
ਠੀਕ ਹੈ।
ਮੈਂ ਕਿਹਾ ਮੈਂ ਕੀ ਕਰਨਾ, ਮੈਂ ਆਪ ਦਾ ਚੁੱਪ ਕਰਕੇ ਵੀ ਮੈਨੂੰ ਚਾਹੀਦਾ ਨਹੀਂ, ਜੇ ਲੈ ਗਿਆ ਕੋ ਲੈ ਗਿਆ। ਮੇਰੀ ਪੈਲੀ ਜਿਹੜੇ ਘਰ ਮੇਰੀ ਜ਼ਮੀਨ ਹੈ ਉਹ ਮੈਂ ਸਾਰੇ ਸੁਲਤਾਨਪੁਰ ਤੇ ਮੁਕਤਸਰ ਦੇ ਨਾਂ ਕਰਾ ਦੀ।
ਠੀਕ।
ਕੁਛ ਮੇਰੀ ਮੁਕਤਸਰ ਪੈਲੀ ਸੀ, ਕੁਛ ਮੇਰੀ ਸੁਲਤਾਨਪੁਰ ਲੋਧੀ ਸੀ, ਉਹ ਮੈਂ ਉੱਥੇ ਕਰਾਤੀ।
ਠੀਕ ਹੈ।
ਇੱਥੇ ਮੇਰੇ ਪਲਾਟ ਸਨ, ਹੱਟੀਆਂ ਸਨ, ਉਹ ਸਾਰਾ ਕੁਛ ਮੈਂ ਗੁਰੂ ਦੇ ਅਰਪਣ ਕਰਤਾ। ਮੈਂ ਆਹ ਇੰਨਾ ਕੁ ਥਾਂ ਰੱਖਿਆ ਹੈ, ਇਹ ਵੀ ਗੁਰੂ ਦਾ ਹੀ ਹੈ, ਮੇਰਾ ਨਹੀਂ।
ਹਾਂਜੀ।
ਜਿੰਨਾ ਚਿਰ ਸਵਾਸ ਨੇ ਉਨਾ ਚਿਰ ਰਵਾਂਗੀ, ਜਿੱਦਣ ਨਿਕਲ ਗਏ ਇਹ ਵੀ ਉਹਨਾਂ ਦੇ।
ਤੇ ਤੁਸੀਂ ਜੇਲ੍ਹ ਬਾਰੇ ਦੱਸੋ, ਜੇਲ੍ਹ ਤੁਸੀਂ ਕਿੰਨੇ ਚਿਰ ਰਹੇ ਹੋ?
ਮੈਂ ਨਾਭੇ ਰਹੀ ਹਾਂ 3 ਸਾਲ
ਨਾਭੇ।
ਤੇ 2 ਸਾਲ ਮੈਂ ਫਿਰੋਜ਼ਪੁਰ ਜੇਲ੍ਹ 'ਚ ਰਹੀ।
ਠੀਕ ਹੈ। ਤੇ ਉਹ ਜੇਲ੍ਹ 'ਚ ਵੀ ਤੁਹਾਨੂੰ ਇੱਥੇ ਕਸ਼ਟ ਹੋਏ ਕੋਈ, ਤਸੀਹੇ ਦਿੱਤੇ ਉਹਨਾਂ ਨੇ?
ਤੁਸੀਂ ਇਹ ਪੁੱਤਰ ਨੂੰ ਤਾਂ ਹੱਥ ਹੀ ਉਹਨਾਂ ਦੀ ਆਪਾਂ ਕੀ ਕਰ ਸਕਦੇ ਹਾਂ? ਜੇ ਦੇਣਗੇ ਤੇ ਫਿਰ ਗੁਰੂ ਹੀ ਦਵਾਉਂਦਾ ਹੈ, ਜੋ ਰੱਖੇ ਆਪ ਜੇ ਤੇ ਆਪ। ਪਰ ਹੋਰ ਜੋ ਵੀ ਤਸੀਹੇ ਸਾਨੂੰ ਕੋਈ ਯਾਦ ਨਹੀਂ, ਭੁੱਲ ਗਏ ਨੇ, ਵੱਜੀਆਂ ਭੁੱਲ ਗਈਆਂ। ਜਿਹੜੀ ਇਹ ਗੋਲੀ ਹੈ ਨਾ ਗੁਰੂ ਗ੍ਰੰਥ ਸਾਹਿਬ ਦੀ, ਉਹ ਸਾਨੂੰ ਜਿੰਨਾ ਚਿਰ ਸਾਡੇ ਸਵਾਸ ਨੇ ਨਾ, ਸਾਡੀ ਉਹ ਰੋਜ਼ ਇੱਕ 'ਚ ਵੱਜਦੀ ਹੈ। ਭਾਵੇਂ ਅਸੀਂ ਨਹੀਂ ਨਾ ਵੇਂਹਦੇ ਰੋਜ਼, ਉਹ ਸਾਡੀ ਰੋਜ਼ ਸੀਨੇ 'ਚ ਖੁੱਭਦੀ ਹੈ। akal takht ਢੱਠਾ ਹੈ, ਬਣ ਵੀ ਗਿਆ ਹੈ, ਉਦੋਂ ਸੋਹਣਾ ਬਣ ਗਿਆ, ਪਰ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਦੇ ਇੱਟ ਪੱਟੀ ਨੇ ਨਾ, ਉਹ ਨਹੀਂ ਲੱਗੀ। ਇਹ ਦੋ ਚੀਜ਼ਾਂ ਦੇ ਜਿਹੜੇ ਫੱਟ ਨੇ ਨਾ, ਇਹ ਸਾਡੀ ਇੱਕ ਤੇ ਲੜਦੇ ਨੇ। ਜੋ ਉਹਦਾ ਭਾਣਾ ਸੀ ਉਹ ਵਰਤ ਗਿਆ, ਭਾਣਾ ਬੜਾ ਜ਼ੁਲਮ 'ਚ ਵਰਤਿਆ ਕੌਮ ਦੇ ਉੱਤੇ। ਸਿੰਘ ਤੇ ਮਸਾਂ 35-36 ਸੀ, ਇਹ ਤੋਂ ਘੱਟ ਹੀ ਹੋਣਗੇ, ਵੱਧ ਨਹੀਂ।
ਠੀਕ ਹੈ।
ਜਿਹਦੇ ਵਿੱਚ ਕੋਈ ਬੀਬੀਆਂ ਵੀ 2-3 ਸਨ, ਜਿਹਦੇ ਵਿੱਚ ਬੱਚੇ ਵੀ ਸਨ ਸਿੰਘਾਂ ਦੇ ਵਿੱਚ, ਜਵਾਨੀ ਭਰ ਬੱਚੇ ਸਨ, ਜਿਵੇਂ ਸਾਡਾ ਸੀ ਤਰਲੋਕ ਸਿੰਘ, ਇਸ ਤਰ੍ਹਾਂ ਬੱਚੇ ਸਨ। ਜਦੋਂ 1 ਜੂਨ ਨੂੰ ਗੋਲੀ ਚੱਲੀ ਹੈ,
ਹਾਂਜੀ।
ਮਹਿੰਗਾ ਸਿੰਘ ਬੱਬਰ ਸ਼ਹੀਦ ਹੋਇਆ ਹੈ
ਜੀ ਜੀ।
ਬਾਬੇ ਟਾਲ ਦੇ ਉੱਤੇ। ਅਸਾਂ ਕਿ ਵੀ ਹੁਣ ਇਹ ਲੜਾਈ ਵਧੇਗੀ।
ਹਾਂਜੀ।
ਮੈਂ ਉੱਧਰੋਂ ਵੇਖ ਕੇ ਤੇ ਮੈਂ ਦਰਬਾਰ ਸਾਹਿਬ ਆ ਗਈ ਹਾਂ।
ਠੀਕ ਹੈ।
ਗੋਲੀ ਚੱਲਦੀ ਏ, ਮੱਠੀ ਮੱਠੀ ਗੋਲੀ ਚੱਲਦੀ, ਉੱਧਰੋਂ ਜ਼ਿਆਦਾ ਆਉਂਦੀ, ਇੱਧਰੋਂ ਕਦੇ ਕਦੇ ਜਾਂਦੀ ਏ।
ਠੀਕ ਹੈ ਜੀ।
ਇਸ ਤਰ੍ਹਾਂ ਗੋਲੀ ਚੱਲਦੀ ਰਹੀ ਏ। ਕਿਸੇ ਨੂੰ ਵੱਜ ਗਈ, ਕਿਸੇ ਦੀ ਬਾਂਹ 'ਚ ਵੱਜ ਗਈ, ਕਿਸੇ ਦੀ ਲੱਤ 'ਚ ਵੱਜ ਗਈ। ਜਦੋਂ 2 ਜੂਨ ਹੋਈ ਏ, ਫਿਰ ਨੀ ਅੰਨੀ ਫਾਇਰਿੰਗ ਹੋਈ ਏ।
ਠੀਕ ਹੈ।
ਨਿਰਦੋਸ਼ ਲੋਕੀ ਮਾਰੇ ਗਏ, ਜਿਹਨਾਂ ਨੂੰ ਪਤਾ ਵੀ ਨਹੀਂ ਮਾਰਿਆ ਜਾਣਾ। ਕਹਾਣੀਆਂ ਲੈ ਗਈਆਂ, ਨਿੱਕੇ ਨਿੱਕੇ ਬੱਚੇ, ਮਾਵਾਂ ਮਰੀਆਂ ਪਈਆਂ ਨੇ, ਬੱਚੇ ਉੱਤੇ ਪਏ ਨੇ। ਜਿਹੜੇ ਕਾਰ ਹੋਇਆ ਹੈ, ਉਨੀਆਂ ਸਿਲਾਂ ਨੇ ਜਿੰਨੇ ਸਿਰ ਲੱਗੇ, ਨਹੀਂ ਸਿਲ ਨਹੀਂ।
ਹਾਂਜੀ।
ਚਲੋ ਇਹਨਾਂ ਨੇ ਉਹ ਜਿਸ ਵੇਲੇ 3 ਜੂਨ ਚੜ੍ਹੀ, ਇਹਨਾਂ ਨੇ ਸਾਰੀ ਰਾਤ ਲਾਸ਼ਾਂ ਲੂਸ਼ਾਂ ਚੁੱਕ ਕੇ ਤੇ ਪਾ ਕੇ ਕੈਂਟਰਾਂ 'ਚ ਬਾਹਰ ਘੱਲਤੀਆਂ ਮਈਆਂ, ਕੱਚੇ ਭੁੰਨੇ ਕਰਕੇ, ਕੋਈ ਦਰਿਆਵਾਂ 'ਚ ਸੁੱਟ, ਕੋਈ ਨਹਿਰਾਂ 'ਚ ਸੁੱਟ ਤੇ। ਸੰਸਕਾਰ ਤਾਂ ਕਿਸੇ ਕੀਤਾ ਹੀ ਨਹੀਂ ਇਹਨਾਂ।
ਠੀਕ ਹੈ।
ਆ ਗਿਆ 3 ਜੂਨ ਚੜ੍ਹ ਗਿਆ।
ਹਾਂਜੀ।
3 ਜੂਨ ਨੂੰ ਫਿਰ ਗੋਲੀ ਚੱਲਦੀ, ਹਨੇਰੀ ਆਈ ਗਈ। ਹਨੇਰੀ ਐਸੀ ਆਈ, ਫਿਰ ਤੂਫਾਨ ਹੀ ਆ ਗਿਆ।
ਠੀਕ ਹੈ।
ਫਿਰ 4 ਜੂਨ ਦੇ ਉਹਨਾਂ ਨੇ ਅੱਕਾਂ ਹੀ ਨਹੀਂ ਛੱਡੀਆਂ। ਫਿਰ ਨਾ ਉੱਧਰੋਂ ਸਿੰਘਾਂ ਨੇ ਅੱਕ ਛੱਡਿਆ, ਨਾ ਉੱਧਰੋਂ ਇਹਨਾਂ ਛੱਡਿਆ। ਉੱਧਰੋਂ ਦੀ ਬੜਾ ਬਰੋਬਰੀ ਹੁੰਦੀ ਰਹੀ ਹੈ। ਜਦੋਂ 4 ਜੂਨ ਦੇ 10 ਵਜੇ ਨੇ, ਫਿਰ ਆ ਗਏ ਸੇ ਟੈਂਕ ਆ ਗਏ ਅੰਦਰ।
ਠੀਕ ਹੈ।
ਟੈਂਕਰ ਵੜ ਗਿਆ ਇੱਧਰੋਂ, ਜਿਹੜਾ ਫੁੱਲਾਂ ਲੱਗੇ ਇੱਧਰੋਂ ਟੈਂਕਰ ਵੜੇ ਨੇ। ਫਿਰ ਉਹਨਾਂ ਇੱਕ ਘੰਟਾ ਕਦੋਂ ਚਾੜਿਆ ਹੈ, ਉਦੋਂ ਉੱਥੇ ਮਾਰਕੀਟ ਨਹੀਂ ਸੀ, ਨਾਲ ਛੋਟਾ ਜਿਹਾ ਬਾਜ਼ਾਰ ਸੀ, ਉੱਧਰੋਂ ਲੈ ਕੇ ਆਏ ਨੇ। ਉਹ ਸਿੱਧਾ ਸਰੋਵਰ 'ਚ ਰਿੜਕ ਕੇ ਆ ਗਿਆ।
ਠੀਕ ਹੈ।
ਜਿਹੜਾ ਇੱਧਰੋਂ ਵਾੜਿਆ ਬਾਬੇ ਦੀਪ ਸਿੰਘ ਦੇ ਖਲੋ ਗਿਆ, ਉਹ ਅਗਨ ਚੱਲਿਆ।
ਹਾਂਜੀ।
ਫਿਰ ਨਾ ਗੱਡੀਆਂ ਵੜਦੀਆਂ, ਬੰਦ ਗੱਡੀਆਂ। ਜਦੋਂ ਬੰਦ ਗੱਡੀਆਂ ਵਾੜੀਆਂ ਨੇ, ਫਿਰ ਸਾਨੂੰ ਬੱਚੀਆਂ ਸੁੱਟਣੀਆਂ ਪਈਆਂ ਵਿੱਚ ਬੰਬ ਬੰਨ।
ਤੁਹਾਡੀ ਆਪਣੀ ਬੇਟੀ?
ਨਹੀਂ, ਭਾਈ ਸਿੰਘ ਮੋਹਰ ਸਿੰਘ ਦੀਆਂ ਬੱਚੀਆਂ।
ਜੀ।
ਪਹਿਲੋਂ ਵਾਹਿਗੁਰੂ ਸੁੱਟੀ, ਫਿਰ ਸਤਿਨਾਮ ਸੁੱਟੀ, ਫਿਰ ਉਸ ਮੋਹਰ ਸਿੰਘ ਦੀ ਔਰਤ ਨੇ ਛਾਲ ਮਾਰੀ।
ਠੀਕ ਹੈ।
ਉਹ ਵੀ ਬੰਦ ਹੋ ਗਈਆਂ ਹੋਣੀਆਂ ਵੀ ਇਹ ਕੀ ਹੋ ਗਿਆ। ਪਰ ਗੋਲੀ ਬੜੀ ਚੱਲਦੀ, ਗੋਲੀ ਚਾਰਿਆਂ ਪਾਸਿਓਂ ਤੋਂ ਚੱਲਦੀ ਦੇਸ਼ ਉਹਦੇ।
ਠੀਕ ਹੈ।
ਫੌਜੀ ਆਏ ਨੇ ਉੱਤੋਂ ਐਕੋਵੇਟਰਾਂ ਤੋਂ, ਜਿਨ੍ਹਾਂ ਨੇ ਗੋਲੇ ਸੁੱਟੇ ਨੇ ਅਕਾਲ ਤਖਤ 'ਤੇ।
ਹਾਂਜੀ।
ਉਹ ਹੈਲੀਕਾਪਟਰ ਗੋਲੇ ਆਉਂਦੇ ਨੇ, ਕਾੜ ਕਾੜ ਹੁੰਦੀ ਹੈ। ਸੰਗਤ ਜਿਹੜੀ ਕੋਈ ਰਹਿ ਗਈ ਉਹ ਥੰਮਿਆਂ ਨਾਲ ਲੱਗੀ ਹੈ, ਕੋਈ ਸੰਗਤ ਮਰਦੀ ਜਾਂਦੀ ਹੈ।
ਅੱਛਾ ਜੀ।
ਜਦੋਂ ਹੋ ਗਈ 5 ਜੂਨ, 5 ਜੂਨ ਦੀ ਸ਼ਾਮ ਹੋਈ ਤੇ ਸਵੇਰਾ ਚੜ੍ਹਨਾ ਸੀ 6 ਜੂਨ ਦਾ, ਤੇ ਗੁਰੂ ਸਾਹਿਬ ਜੀ ਗੋਲੀ ਵੱਜ ਗਈ।
ਤੁਸੀਂ ਉੱਥੇ ਉਸ ਟਾਈਮ ਮੌਜੂਦ ਸੀ ਦਰਬਾਰ ਸਾਹਿਬ ਜਦੋਂ ਮਹਾਰਾਜ ਦੇ ਗੋਲੀ ਵੱਜੀ ਹੈ?
ਹਾਂਜੀ, ਅਸੀਂ ਉਦੋਂ ਮੌਜੂਦ ਸੀ ਉੱਤੇ, ਦਰਬਾਰ ਸਾਹਿਬ ਮੌਜੂਦ ਸੀ।
ਤੁਸੀਂ ਮੌਜੂਦ ਸੀ? ਅੱਛਾ।
ਉਦੋਂ ਉੱਧਰ ਕੈਮਰੇ ਕੋਈ ਨਹੀਂ ਸਨ, ਉਦੋਂ ਮੋਬਾਈਲਾਂ ਕੋਈ ਨਹੀਂ ਸਨ, ਕੋਈ ਬੰਦਾ ਫੋਟੋ ਬਣਾ ਲੈਂਦਾ ਹੈ, ਉਦੋਂ ਕੁਛ ਹੈ ਨਹੀਂ ਸੀ।
ਹੂੰ।
ਉਹਦੇ ਬਾਹਰ ਵੇਖਣ ਦਾ ਟਾਈਮ ਹੀ ਨਾ ਲੱਗਿਆ। ਜਦੋਂ 4 ਜੂਨ ਨੂੰ ਮੈਂ ਗਈ ਹਾਂ ਅੰਦਰ, ਸੰਤਾਂ ਨੂੰ ਮਿਲ ਕੇ ਆਇਆ ਮੈਂ, ਬਾਬਾ ਮੋਹਨ ਸਿੰਘ, ਬੀਬੀ ਅਮਰਜੀਤ, ਬੀਬੀ ਮਹਿੰਦਰ ਕੌਰ, ਲਾਡੀ, ਅਸੀਂ ਅੰਦਰ ਗਈਆਂ ਵਾਂ, ਮਿਲ ਕੇ ਆਇਆ।
ਹਾਂਜੀ। ਠੀਕ ਹੈ। ਠੀਕ ਹੈ। ਠੀਕ ਹੈ।
ਉਦੋਂ ਨਵੰਬਰ 9 ਵਜੇ 4 ਜੂਨ ਨੂੰ ਸਵੇਰ ਦਾ ਟਾਈਮ ਹੈ, ਸ਼ਾਮ ਦਾ, ਗੱਲ ਠੀਕ ਹੈ।
ਠੀਕ ਹੈ।
ਗੋਲੀ ਚੱਲਦੀ ਬੜੀ, ਪਰ ਗੋਲੀ ਦਾ ਕੋਈ ਫਰਕ ਨਹੀਂ। ਦੁਨੀਆ ਮਰਦੀ ਵੀ ਪਈ ਹੈ, ਸਿੰਘ ਵੀ ਮਰਦੇ ਪਏ ਨੇ, ਵੀ ਨਹੀਂ ਕੋਈ ਮਰਦਾ ਨਹੀਂ, ਬੱਚੇ ਨਿੱਕੇ ਨਿੱਕੇ ਮਰਦੇ ਨੇ ਪਏ।
ਸੰਤਾਂ ਨੇ ਉਦੋਂ ਕੋਈ ਖਾਸ ਬਚਨ ਕੀਤਾ ਉਸ ਟਾਈਮ ਤੇ?
ਸੰਤਾਂ ਨੇ ਫਿਰ ਦਰਸ਼ਨ ਕੀਤੇ ਨੇ, ਇਹਨਾਂ ਕਿਹਾ ਵੀ ਬਾਬਾ ਜੀ ਇਹ ਕੀ ਹੋਊਗਾ, ਬੜਾ ਅੰਧਘੋਰ ਹੋ ਰਿਹਾ।
ਹਾਂਜੀ। ਹੂੰ। ਹੂੰ।
ਕਹਿੰਦਾ ਕੋਈ ਨਹੀਂ, ਸਮਾਂ ਹੈ ਪੁੱਤਰ,
ਅੱਛਾ।
ਇਹ ਪਰਮਾਤਮਾ ਦਾ ਭਾਣਾ ਹੈ, ਕੋਈ ਨਹੀਂ, ਵੇਖੋ ਕੀ ਕਰਦਾ ਗੁਰੂ।
ਹੂੰ।
ਜਦੋਂ ਅਸੀਂ ਉੱਤੇ ਚਲੇ ਗਏ, ਮੈਨੂੰ ਪਹਿਲਾਂ ਗੋਲੀ ਵੱਜ ਗਈ ਬਾਂਹ 'ਚ।
ਹਾਂਜੀ। ਤੁਹਾਡੇ?
ਹਾਂ, 4 ਜੂਨ ਮੁਸਲਮਾਨ ਬੰਨ੍ਹ ਕੇ ਬਾਂਹ ਤੋਂ ਕੁੱਟ ਕੇ ਬਾਂਹ ਬੰਨ੍ਹ ਲਈ ਹੈ।
ਠੀਕ ਹੈ। ਠੀਕ ਹੈ।
ਜਦੋਂ ਗੋਲੀ ਵੱਜੀ ਗੁਰੂ ਗ੍ਰੰਥ ਸਾਹਿਬ 'ਚ, ਅਸੀਂ ਫਿਰ ਬੜਾ ਰੌਲਾ ਪਾਇਆ ਵੀ ਉਤਰੇ akal takht ਢਾਹ ਲਿਆ ਜੇ, ਹੁਣ ਗੁਰੂ ਸਾਹਿਬ 'ਚ ਗੋਲੀਆਂ ਮਾਰਨ ਲੱਗ ਗਏ ਹੋ।
ਹਾਂਜੀ। ਹੂੰ। ਹੂੰ।
ਬੜਾ ਸਾਰੇ ਸਿੰਘ ਸਾਹਿਬ, ਭਾਈ ਪੂਰਨ ਸਿੰਘ ਵੀ, ਬਾਬਾ ਮੋਹਨ ਸਿੰਘ ਵੀ, ਜਿਹੜੇ ਹੋਰ ਵੀ ਪੰਜ ਚਾਰ ਸਿੰਘ ਸਨ, ਬੋਲੇ ਆ ਉੱਚੀ ਉੱਚੀ, ਕਲਪੇ ਆ।
ਹੂੰ।
ਫਿਰ ਸਾਨੂੰ ਬਰਾੜ ਨੇ ਆਵਾਜ਼ ਦਿੱਤੀ ਵੀ ਬਾਹਾਂ ਖੜੀਆਂ ਕਰਕੇ ਬਾਹਰ ਆ ਜਾਓ।
ਹੂੰ।
ਫਿਰ ਅਸੀਂ ਬਾਹਰ ਆਏ 6 ਜੂਨ, 4 ਜੂਨ ਦੇ ਗਏ।
ਠੀਕ ਹੈ।
ਫਿਰ ਜਦੋਂ ਬਾਹਰ ਆਏ ਉਹਨਾਂ ਨੇ ਉਦੋਂ ਬਾਹਰ ਦਿੱਤੀ ਵੀ ਜਿਹੜਾ ਬਾਹਰ ਜਾਣਾ ਬਾਹਰ ਨਿਕਲ ਜਾਓ।
ਹੂੰ।
ਜਿਹੜੇ ਭੱਜਣ ਸੀ ਭੱਜ ਗਏ ਬਾਹਰ, ਅਸੀਂ ਵੀ ਨਾਲ ਨਿਕਲ ਗਏ।
ਹਾਂਜੀ।
ਅਤੇ ਜਦੋਂ 6-8 ਜੂਨ ਨੂੰ ਫਿਰ ਮੈਂ 9 ਨੂੰ ਉੱਥੋਂ ਕੁਛ ਮੇਰੇ ਕੋਲ ਹੈ ਨਹੀਂ ਸੀ ਅਕਲ, ਗੋਲੀ ਵੱਜੀ ਅੰਦਰ ਦੋਸ਼ ਨੂੰ ਵੱਜ ਗਈ ਹੈ।
ਹੂੰ।
ਕਈਆਂ ਨੂੰ ਜੋਧਪੁਰ ਨੂੰ ਲੈ ਗਏ, ਕਈਆਂ ਨੂੰ ਕਿਤੇ ਲੈ ਗਏ, ਕਈਆਂ ਨੂੰ ਕਿਤੇ ਲੈ ਗਏ।
ਹਾਂਜੀ।
ਸਾਨੂੰ ਪੰਜਾਂ ਚਿਰ ਭਾਈ ਪੂਰਨ ਸਿੰਘ ਨੂੰ ਛੱਡਤਾ, ਮੈਨੂੰ ਵੀ ਛੱਡਤਾ, ਹੋਰ ਪੰਜ ਸੱਤ ਬੀਬੀਆਂ ਸੀ ਛੱਡਤੀਆਂ।
ਹੂੰ।
ਅਸੀਂ ਅਮਰਜੀਤ ਨੂੰ ਵੀ ਲੈ ਗਏ, ਫੌਜਾ ਸਿੰਘ ਨੇ ਵੀ, ਇੱਕ ਹੋਰ ਬੀਬੀ ਸੀ ਉਹਨੂੰ ਵੀ ਲੈ ਗਏ ਨੇ।
ਹਾਂਜੀ।
ਉਹ ਕਹਿੰਦੇ ਵੀ ਇਹਨਾਂ ਦਾ ਦੋਸ਼ ਕਿਹਨੇ ਚੱਲ ਕੋਈ ਭਲਾ ਪੁਰਸ਼ ਹੋਣਾ ਹੈ, ਛੱਡਤਾ। ਮੈਂ ਉੱਥੋਂ ਚੱਲ ਕੇ ਮੇਰੀ ਬਾਂਹ ਬੱਧੀ ਹੈ, ਮੈਂ ਦਰਬਾਰ ਸਾਹਿਬ ਆ ਗਈ ਹਾਂ।
ਹੂੰ। ਠੀਕ ਹੈ।
ਮੈਂ ਆਪਣੇ ਬੱਚੇ ਵੇਖਿਆ, ਮੇਰੇ ਬੱਚੇ ਕਿੱਥੇ ਨੇ? ਮਾਂ ਨੂੰ ਚੋਗ ਹੁੰਦੀ ਹੈ ਬੱਚੇ ਦੀ।
ਹਾਂਜੀ।
ਮੈਂ ਵੇਖਿਆ ਮੇਰੇ ਸਿੰਘ ਕਿੱਥੇ। akal takht ਢਾਹ ਢੇਰੀਆਂ ਹੋਇਆ ਪਿਆ।
ਹੂੰ।
ਸਭ ਜਿਹੜੇ ਬਿਕਰਮਾਂ ਨੇ ਉਹਨਾਂ 'ਚ ਲਹੂ ਲਹੂ ਪਈ ਹੈ।
ਹਾਂਜੀ।
ਲਾਸ਼ਾਂ ਤਾਂ ਚੁੱਕੀਆਂ ਗਈਆਂ, ਤੁਰਤਾ ਤੇ ਜਾਣਾ ਨਹੀਂ ਸੀ ਜਿੱਧਰ ਨੂੰ ਲਹੂ ਹੈ।
ਹੂੰ। ਹੂੰ।
ਮੈਂ ਨਾ, ਮੈਨੂੰ ਪਿਆਸ ਬੜੀ, ਨਾਲ ਮੇਰੇ ਕੋਲ ਬੀਬੀ ਹੈ।
ਹਾਂਜੀ।
ਪਿਆਸ ਲੱਗੀ, ਮੈਂ ਕਿਹਾ ਟੂਟੀ ਖੋਲੀ, ਘੁੱਟ ਪਾਣੀ ਪੀਏ। ਸਰੋਵਰ 'ਚ ਰਹਿ ਗਿਆ ਪਾਣੀ ਪੀਣ ਵਾਲਾ, ਕੀ ਪੀਵਾਂਗੇ?
ਹਾਂਜੀ। ਹੂੰ।
ਜਦੋਂ ਟੂਟੀ ਖੋਲੀ ਨਾ ਤਾਂ ਉਹ ਜੋ ਹੱਡੀਆਂ ਹੁੰਦੀਆਂ ਨਿੱਕੀਆਂ ਨਿੱਕੀਆਂ ਕੰਕਰਾਂ, ਤੇ ਮੈਂ ਨੀਆਂ ਇਹ ਭੈਣ ਹੱਡੀਆਂ ਹਾਰੀਆਂ ਨਿੱਕੀਆਂ ਨਿੱਕੀਆਂ, ਕੋਈ ਨਿੱਕੀ ਦਾ ਸਿੰਘ ਸ਼ਹੀਦ ਹੋਏ ਨੇ।
ਅੱਛਾ। ਹੂੰ। ਹੂੰ।
ਉਹ ਤਾਂ ਬੋਲੀ ਨਹੀਂ, ਉਹ ਰੋਂਦੀ ਪਈ, ਮੈਂ ਵੀ ਰੋਂਦੀ ਹਾਂ ਪਈ, ਕੀ ਬਣਨਾ।
ਹੂੰ। ਹੂੰ। ਹੂੰ।
ਫੌਜੀ CRP ਦਾ, ਉਹ ਕਹਿੰਦਾ ਹੱਡੀਆਂ ਨਹੀਂ ਆਉਣਗੀਆਂ ਤੇ ਹੋਰ ਕੀ ਆਵੇਗਾ ਆਪਣੀ ਹਿੰਦੀ 'ਚ।
ਹੂੰ। ਅੱਛਾ। ਹੂੰ।
ਮੈਂ ਕਿਹਾ ਕੋਈ ਨਹੀਂ, ਕੋਈ ਗੱਲ ਨਹੀਂ, ਅੱਜ ਤੁਹਾਡਾ ਵਾਰੀ ਭਲਕੇ ਸਾਡੀ ਆ ਜਾਏਗੀ।
ਹੂੰ।
ਇਹਨਾਂ ਕਹੇ ਕਰਮਾਂ 'ਚ ਆ ਗਈਆਂ, ਕਰਮਾਂ ਜਦੋਂ ਕੀਤੀਆਂ ਨੇ ਨਾ, ਪਰ ਉਹ ਜਿਹੜਾ ਸੀਨ ਹੈ ਨਾ ਬੇਟਾ, ਉਹ ਸਾਨੂੰ ਇੰਝ ਲੱਗਦਾ ਜਿਵੇਂ ਗੋਲੀ ਸਾਡੇ ਹੁਣ ਵੱਜਣ ਲੱਗੀ ਹੈ।
ਹਾਂਜੀ।
ਜਦੋਂ ਅਕਾਲ ਤਖਤ ਢਹਿ ਢੇਰੀ ਹੋ ਗਿਆ ਤੇ ਲੋਕੀ ਕਹਿਣ ਸੰਤ ਨਿਕਲ ਗਏ ਨੇ,
ਹਾਂਜੀ। ਹੂੰ।
ਸਾਰੇ ਕਹਿਣ ਸੰਤ ਨਿਕਲ ਗਏ ਨੇ। ਮੈਂ ਉਹਦੇ ਕੋਲ ਸੰਤ ਨਿਕਲ ਨਹੀਂ ਸਕਦੇ।
ਮਾਤਾ ਜੀ, ਤੁਹਾਨੂੰ ਕੋਈ ਦੁੱਖ ਹੈਗਾ ਇਹ ਚੀਜ਼ ਦਾ ਵੀ ਸਾਰਾ ਪਰਿਵਾਰ ਹੀ ਤੁਹਾਡਾ ਸ਼ਹੀਦ ਹੋ ਗਿਆ?
ਪੁੱਤਰ, ਹੋਰ ਕਿਸੇ ਚੀਜ਼ ਦਾ ਮੈਨੂੰ ਦੁੱਖ ਨਹੀਂ।
ਹੂੰ।
ਮੈਨੂੰ ਦੁੱਖ ਇਹ ਹੈ ਵੀ ਜਿਹੜੀ ਗੁਰੂ 'ਚ ਗੋਲੀ ਵੱਜੀ ਹੈ, ਜਿਹੜੇ ਅਕਾਲ ਤਖਤ ਢੱਠਾ।
ਹੂੰ।
ਤੀਜਾ ਦੁੱਖ ਮੈਨੂੰ ਇਹ ਵੇ, ਇਹ ਸੰਸਾਰ ਜਿਹੜਾ ਹੈ ਕਿਸੇ ਦੀ ਬਾਂਹ ਨਹੀਂ ਫੜਦਾ।
ਹੂੰ।
ਇੱਕ ਮੈਂ ਵੇਖਿਆ ਸਿੰਘ ਸਾਹਿਬ ਜਿਹੜਾ ਹੁਣ ਆਇਆ ਹੈ, ਗੁਰਗੱਜ ਸਿੰਘ, ਜਿਹਨੇ ਆਣ ਕੇ ਮੈਨੂੰ ਪੁੱਛਿਆ ਹੈ ਵੀ ਮਾਂ ਤੂੰ ਵੀ ਐਵੇਂ ਹੈ,
ਹਾਂਜੀ। ਠੀਕ ਹੈ। ਹੂੰ।
ਜਿਹਨੇ ਮਾਂ ਮੈਨੂੰ ਬਣਾਇਆ ਹੈ। ਜਾਂ ਜਿਹੜਾ ਆਪਣਾ ਧਾਮੀ ਹੈ, ਹਰਜਿੰਦਰ ਸਿੰਘ ਧਾਮੀ, ਇਹਨੇ ਮੇਰੀ ਬਾਤ ਪੁੱਛੀ।
ਹਾਂਜੀ। ਹਾਂਜੀ। ਹੂੰ। ਪੁੱਛਿਆ ਉਹਨਾਂ ਨੇ?
ਹਾਂ, ਮੈਨੂੰ ਪੁੱਛਿਆ ਵੀ ਮਾਂ ਤੈਨੂੰ ਕੋਈ ਦੁੱਖ ਹੈ ਸਾਨੂੰ ਦੱਸ।
ਹੂੰ। ਹੂੰ।
ਇਹਨੇ ਪੁੱਛਿਆ ਤੇ ਜਾਂ ਪਰਸੋਂ ਗੁਰਗੱਜ ਸਿੰਘ ਆਣ ਕੇ ਮੇਰੇ ਨਾਲ ਮੇਰਾ ਦੁੱਖ ਸੁਣਿਆ।
ਠੀਕ।
ਹੁਣ ਮੇਰੇ ਰਹਿੰਦੇ ਸਵਾਸ ਜਿਹੜੇ ਨੇ, ਗੁਰੂ ਮਹਾਰਾਜ ਜਿਹੜੇ ਮੇਰੇ ਸਵਾਸ ਰਹਿੰਦੇ ਨੇ ਆਪਣੀ ਬਿਕਰਮਾਂ ਚ ਲਾ ਲਏ ਤੇ ਬਿਕਰਮਾਂ 'ਚ ਹੀ ਮੇਰੇ ਸਵਾਸ ਕੱਢੇ, ਮੇਰੇ ਬਾਹਰ ਨਾ ਸਵਾਸ ਕੱਢੇ।
ਹਾਂਜੀ। ਹੂੰ।
ਇਹਨਾਂ ਬਿਕਰਮਾਂ 'ਚ ਹੀ ਮੇਰੀ ਮ੍ਰਿਤੂ ਹੋਵੇ, ਮੈਂ ਬਾਹਰ ਨਾ ਮਰਾਂ। ਬਸ ਮੇਰੀ ਗੁਰੂ ਅੱਗੇ ਇਹ ਫਰਿਆਦ ਹੈ, ਛਿੱਕੜਲੀ ਫਰਿਆਦ ਹੈ। ਕਰਨਾ ਤਾਂ ਉਹਨੇ ਆਪਣੀ ਮਰਜ਼ੀ ਹੈ, ਪਰ ਮੈਨੂੰ ਆਪਣੇ ਬਿਕਰਮਾਂ 'ਚ ਰੱਖੇ।
ਹਾਂਜੀ।